ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਾਰੇ ਕਿਸਾਨ ਭਰਾ ਪੁੱਛ ਰਹੇ ਸੀ ਬਈ ਜਿਹੜੀ ਤੁਸੀਂ ਪੌਦਾ ਬੀਜਦੇ ਹੋ, ਉਹਦੇ ਲਈ ਕੀ ਕੀ ਚੀਜ਼ਾਂ ਵਰਤਦੇ ਹੋ। ਬਾਈ ਪਹਿਲੀ ਚੀਜ਼ ਤਾਂ ਆਪਾਂ ਨੂੰ ਆਹ ਚਾਹੀਦੀ ਆ, ਇਹ ਇੱਕ ਸਿੰਪਲ ਹੀ ਚੀਜ਼ ਆ, ਪੱਤੀਆਂ ਨਾ ਆਪਾਂ ਵੈਲਡ ਕਰਕੇ ਪੱਤੀ ਦੇ ਨਾਲ ਪੱਤੀ ਤੇ ਸਿੰਪਲ ਬਣਵਾਇਆ ਹੋਇਆ, ਕਿਸੇ ਵੀ ਆਪਦੇ ਪਿੰਡ ਦੇ ਮਿਸਤਰੀ ਤੋਂ ਬਣਵਾ ਲਓ, ਇਹ ਸਾਰੀ 150 ਰੁਪਏ ਦੇ ਵਿੱਚ ਚੀਜ਼ ਬਣ ਜੂਗੀ ਇਹ। ਤੇ ਇਹਦਾ ਬਈ ਬਸ ਆਪਾਂ ਐਸ ਲੋਟ ਬੈੱਡ ਬਣਾ ਲੈਣੇ ਆ ਤੇ ਵਿਚਾਲੋਂ ਰੱਖਣਾ ਆਪਾਂ ਨੀਵਾਂ ਥਾਂ, ਜਿੱਥੋਂ ਦੀ ਆਪਾਂ ਪਾਣੀ ਛੱਡਣਾ। ਤੇ ਬਸ ਐਸ ਲੋਟ ਬਈ ਇਹ ਲਖੀਤਰਾ ਮਾਰਦਾ, ਬਹੁਤ ਹੀ ਕਾਰਗਰ ਚੀਜ਼ ਆ ਇਹ, ਜਿੰਨੀ ਆਪਾਂ ਕਹਿ ਦਈਏ ਬਸ ਐਸ ਲੋਟ ਬਹੁਤ ਨਹੀਂ ਆਇਆ ਜੀ, ਸੋਹਣਾ ਬਣਾ ਦਿੰਦਾ, ਜਿੰਨਾ ਆਪਾਂ ਕਹਿ ਦਈਏ ਐਸ ਲੋਟ ਬਣਾ ਦਿੰਦਾ। ਤੇ ਬੀ ਬਣਾਉਣ ਦਾ ਤਰੀਕਾ ਵੀ ਤੁਹਾਨੂੰ ਆਇਆ ਬਈ ਦਿਖਾਉਣੇ ਬੀ ਕਿਵੇਂ ਪਾਉਣੇ ਆ। ਬੀ ਬਾਈ ਐਸ ਲੋਟ ਜਿਹੜਾ ਆਪਾਂ ਕਿਸੇ ਵੀ ਚੀਜ਼ ਦਾ ਬੀਜ ਬੀਜਦੇ ਆਂਗੇ, ਐਸ ਲੋਟ ਕੱਲਾ ਕੱਲਾ ਬੀਜ ਪਾਉਣਾ ਪੈਂਦਾ ਗਾ। ਦੇਖੋ ਕੱਲਾ ਕੱਲਾ ਬੀਜ ਪਾਈ ਜਾਂਦੇ ਆਪਾਂ, ਆਪਾਂ ਗੋਭੀ ਦਾ ਬੀਜ ਪਾਇਆ ਹੋਇਆ, ਬਹੁਤ ਸੋਹਣੀਆਂ ਲਖੀਤਰਾਂ ਬਣਾਉਂਦਾ। ਤੇ ਜਿਹੜਾ ਵਿਚਾਲੇ ਥਾਂ ਛੱਡਿਆ ਪਿਆ ਜਿੱਥੇ ਗੁੜੀਆ ਬੈਠੀ ਆ, ਤੇ ਉੱਥੇ ਬਈ ਆਪਾਂ ਪਾਣੀ ਛੱਡਾਂਗੇ ਤੇ ਬੈੱਡਾਂ ਦੇ ਉੱਪਰ ਪਾਣੀ ਫਿਰ ਜਦੋਂ ਖਾਲੀ ਦੇ ਵਿੱਚ ਵੀ ਰੇਗ ਨਹੀਂ ਪਾਉਂਦਾ ਹੈਗਾ, ਬੀ ਨਹੀਂ ਨੱਪੀ ਜਾਂਦੇ ਉਹਦੇ ਨਾਲ। ਤੇ ਪਾਣੀ ਜਦੋਂ ਫੁੱਲ ਭਰ ਜਾਂਦੀ ਖਾਲੀ, ਆਪੇ ਹੌਲੀ ਹੌਲੀ ਬੈੱਡਾਂ ਤੇ ਚੜ੍ਹਨ ਲੱਗ ਜਾਂਦਾ। ਜਿਵੇਂ ਉਹ ਪਿੱਛੇ ਆਪਾਂ ਉਧਰ ਪਰਾਂ ਪਾਣੀ ਲਾਇਆ ਵੀ ਪਿਆ, ਅੱਜ ਹੀ ਪਾਈ ਆਪਾਂ ਸਾਰੀ ਪਨੀਰੀ। ਐਸ ਲੋਟ ਤੁਸੀਂ ਪਨੀਰੀ ਨੂੰ ਪਾ ਸਕਦੇ ਹੋ ਤੇ ਪਨੀਰੀ ਦਾ ਤੁਹਾਡੀ ਜਰਮੀਨੇਸ਼ਨ ਬਾਈ ਜਮਾ 100 ਚੋਂ 100% ਹਰਾ ਹੋਊਗਾ। ਤੇ ਇਸ ਤਰੀਕੇ ਨਾਲ ਬਈ ਪਨੀਰੀਆਂ ਬੀਜ ਕੇ ਤੁਸੀਂ ਕਿੰਨੇ ਮਰਜ਼ੀ ਵੱਡੇ ਪੱਧਰ ਤੇ ਪਨੀਰੀ ਬੀਜ ਸਕਦੇ ਹੋ।